ਲੱਗੀ ਆ ਗਈ, ਲੱਗੀ ਆ ਗਈ, ਲੱਗੀ ਆ ਗਈ। ਓਏ ਸਾਡਾ ਰਾਜਕੁਮਾਰ ਆ ਗਿਆ, ਰਾਜਕੁਮਾਰ। ਓਏ ਮਨੋਜ ਆ ਗਿਆ, ਮਨੋਜ ਆ ਗਿਆ, ਮਨੋਜ ਆ ਗਿਆ। ਓਏ ਸਾਡਾ ਰਵੀ ਆ ਗਿਆ, ਰਵੀ ਆ ਗਿਆ, ਰਵੀ ਆ ਗਿਆ। ਓਏ ਸਾਡਾ ਲਾਲੂ ਆ ਗਿਆ, ਲਾਲੂ ਆ ਗਿਆ। ਓਏ ਸਾਡਾ ਰੱਬਦੀਪ ਆ ਗਿਆ, ਰੱਬਦੀਪ ਆ ਗਿਆ। ਓਏ ਸਾਡਾ ਰਾਜਕੁਮਾਰ ਆ ਗਿਆ, ਰਾਜਕੁਮਾਰ ਆ ਗਿਆ। ਓਏ ਸਾਡਾ ਵੀ ਆ ਗਿਆ ਰਾਮ ਬੱਲੂ ਰਾਮ। ਹਾਂ ਪਿਆਰੇ, ਰੋਟੀ ਖਾਣੀ ਹੈ, ਮੈਂ ਵੀ ਖਾਣੀ ਹੈ ਰੋਟੀ, ਸਾਰੇ ਜਾਣੇ ਖਾਵਾਂਗੇ। ਹਾਂ ਜੀ ਭਈਆ, ਦੇਵਾ ਆ ਗਿਆ, ਦੇਵਾ ਆ ਗਿਆ, ਦੇਵਾ ਆ ਗਿਆ। ਦੇਵਾ ਰੇ ਦੇਵਾ ਰੇ ਦੇਵਾ ਰੇ ਦੇਵਾ। ਹਾਂ ਚਲੋ ਚਲੋ ਚਲੇ ਚਲੋ ਚਲੇ। ਓਏ ਆ ਗਿਆ ਸਾਡਾ ਫੌਜੀ, ਫੌਜੀ ਆ ਗਿਆ। ਓਏ ਗੁਰਦਿੱਤਾ ਵੀ ਆ ਗਿਆ ਸਾਡਾ ਗੁਰਦਿੱਤਾ। ਹਾਂ ਵੀ ਪੀਤਿਆ, ਸ਼ਾਬਾਸ਼ ਸ਼ਾਬਾਸ਼। ਹਾਂ ਵੀ ਆਓ। ਹਾਂ ਕਿਵੇਂ ਆ? ਠੀਕ ਆ ਤੂੰ? ਹੁਣ ਤੁਰਨ ਲੱਗ ਗਈ ਤੂੰ? ਇਹ ਬੱਚੀ ਬਿਲਕੁਲ ਤੁਰ ਨਹੀਂ ਸਕਦੀ ਸੀ, ਮੰਜੇ ਤੇ ਬੈਠੀ ਏਦਾਂ ਏਦਾਂ ਕਰੀ ਜਾਂਦੀ ਸੀ ਬਸ। ਧੁੱਪੇ ਇਕੱਲੀ ਨੂੰ ਛੱਡ ਕੇ ਚਲੇ ਜਾਂਦੇ ਸੀ ਇਹਦੇ ਭੂਆ ਜੀ। ਤੇ ਹੁਣ ਅੱਜ ਇਹ ਬੱਚੀ ਆਪਣੇ ਪੈਰਾਂ ਤੇ ਖੜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਸਪੈਸ਼ਲ ਚਾਈਲਡ ਨੇ, ਸਾਡੇ ਸਕੂਲ ਦੇ ਸਪੈਸ਼ਲ ਬੱਚੇ ਨੇ, ਜਿਨ੍ਹਾਂ ਨੂੰ ਮਾਂ-ਬਾਪ ਨੇ ਜਾਂ ਤਾਂ ਇਸ ਕਰਕੇ ਛੱਡ ਦਿੱਤਾ ਗਿਆ ਮਾਂ-ਬਾਪ ਵੱਲੋਂ ਵੀ ਇਹ ਮੰਦਬੁੱਧੀ ਸੀਗੇ, ਜਾਂ ਉਹਨਾਂ ਦੇ ਕਰਮ ਮਾੜੇ ਸੀ ਮਾਂ-ਬਾਪ ਦੇ, ਜਿਹੜੇ ਆਪਣੇ ਇਹਨਾਂ ਰੱਬ ਵਰਗੇ ਬੱਚਿਆਂ ਦੀ ਸੇਵਾ ਨਹੀਂ ਕਰ ਸਕੇ। ਕਈ ਮਾਂ-ਬਾਪ ਇਸ ਦੁਨੀਆ ਤੋਂ ਵੀ ਚਲੇ ਗਏ ਜਿਨ੍ਹਾਂ ਦੇ ਬੱਚੇ ਸੜਕਾਂ ਤੇ ਰੁਲ ਗਏ। ਪਰ ਅੱਜ ਸਾਡੇ ਪਰਿਵਾਰ ਦੇ ਇਹ ਮੈਂਬਰ, ਸਾਡੇ ਪਰਿਵਾਰ ਦੇ ਇਹ ਧੀਆਂ ਪੁੱਤ ਇੱਕ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਰਹੇ ਨੇ ਸੁਪਨਿਆਂ ਦੇ ਘਰ ਵਿੱਚ। ਅੱਜ ਅਸੀਂ ਇਹਨਾਂ ਬੱਚਿਆਂ ਦੇ ਨਾਲ ਤੁਹਾਡੀ ਸਾਰਿਆਂ ਦੀ ਸਾਂਝ ਪਾਉਣ ਲੱਗੇ ਹਾਂ। ਰੁਕੋ ਪੁੱਤ ਰੁਕੋ, ਪੰਡਤ ਜੀ ਆ ਜਾਓ ਉਰੇ। ਇਹ ਬੱਚੇ ਨੇ ਸਾਡੇ ਪਰਿਵਾਰ ਦੇ ਫੁਲਵਾੜੀ ਦੇ ਉਹ ਫੁੱਲ ਨੇ ਜਿਨ੍ਹਾਂ ਦੀ ਮਹਿਕ ਆ ਜਿਹੜੀ ਉਹ ਸੁਪਨਿਆਂ ਦੇ ਘਰ ਨੂੰ ਹਮੇਸ਼ਾ ਇਦਾਂ ਮਹਿਕਾਉਂਦੀ ਰਹਿੰਦੀ ਆ ਵੀ ਸਾਡੇ ਚਿਹਰਿਆਂ ਤੇ ਖੁਸ਼ੀ, ਸਾਡੇ ਦਿਲ ਦੇ ਵਿੱਚ ਇਹਨਾਂ ਦੇ ਪ੍ਰਤੀ ਪਿਆਰ ਦੀ ਭਾਵ ਆ ਜਿਹੜੇ ਉਹ ਸਾਡੇ ਬਰਕਰਾਰ ਰਹਿੰਦੇ ਆ। ਸਾਡੇ ਪਰਿਵਾਰ ਦੇ ਮੈਂਬਰ ਆ, ਨਿੱਕੀਆਂ ਨਿੱਕੀਆਂ ਧੀਆਂ ਸਾਡੀਆਂ, ਆਰਤੀ, ਪ੍ਰੀਤੀ, ਬੱਚੀ ਅੱਖਾਂ ਤੋਂ ਬਲਾਈਂਡ ਆ। ਮਾਵਾਂ ਨੇ ਜਾਂ ਪਰਿਵਾਰ ਨੇ ਇਸ ਕਰਕੇ ਛੱਡਤਾ ਵੀ ਇਹ ਡਿਸੇਬਲ ਸੀ ਬੱਚੇ। ਇਹ ਬੱਚਿਆਂ ਨੂੰ ਉਹ ਪਾਲ ਨਹੀਂ ਸਕੇ। ਜਿਹੜੇ ਤੰਦਰੁਸਤ ਬੱਚੇ ਸੀ, ਜਿਹੜੇ ਪੜ੍ਹਨ ਲਿਖਣ ਵਾਲੇ ਬੱਚੇ ਸੀ, ਉਹ ਤਾਂ ਉਹਨਾਂ ਦੇ ਆਪਣੇ ਆ, ਉਹ ਉਹਨਾਂ ਦੇ ਧੀਆਂ ਪੁੱਤ ਨੇ, ਉਹ ਉਹਨਾਂ ਦੇ ਅਫਸਰ ਪੁੱਤ ਬਣਨਗੇ, ਅਫਸਰ ਧੀਆਂ ਬਣਨਗੀਆਂ। ਪਰ ਜਿਹੜੇ ਬੱਚੇ ਰੱਬ ਵਰਗੇ ਸਿੱਧੇ ਸੀਗੇ, ਉਹ ਉਹਨਾਂ ਨੇ ਛੱਡ ਦਿੱਤੇ।
ਤੇ ਇਹਨਾਂ ਸਾਡੇ ਪਰਿਵਾਰ ਦੇ ਮੈਂਬਰਾਂ ਵਾਸਤੇ ਅਰਦਾਸ ਕਰਿਓ, ਇਹਨਾਂ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਅਰਦਾਸ ਕਰਿਓ ਵੀ ਇਹ ਸਦਾ ਖੁਸ਼ ਰਹਿਣ। ਇਹਨਾਂ ਵਾਸਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਸਪੈਸ਼ਲ ਚਾਈਲਡ ਸਕੂਲ ਬਣਾਇਆ ਵਾ, ਜਿਹਦੇ ਵਿੱਚ ਟੀਚਰ ਨੇ ਸਾਡੇ, ਫਿਜ਼ੀਓਥੈਰੇਪਿਸਟ ਨੇ, ਸਪੀਚ ਥੈਰੇਪਿਸਟ ਨੇ, ਬਿਹੇਵੀਅਰ ਥੈਰੇਪਿਸਟ ਨੇ। ਇਹ ਸਾਰਾ ਦਿਨ ਬੱਚਿਆਂ ਦੇ ਬਿਹੇਵੀਅਰ ਤੇ ਕੰਮ ਕਰਦੇ ਨੇ। ਬੱਚਿਆਂ ਦੀ ਜੇ ਕਈ ਬੱਚੇ ਬੋਲਦੇ ਨਹੀਂ ਗੇ, ਉਹਨਾਂ ਨੂੰ ਬੋਲਣਾ ਸਿਖਾਉਣਾ, ਉਹਨਾਂ ਨੂੰ ਸਪੀਚ ਥੈਰੇਪੀ ਤੇ ਕੰਮ ਕਰਦੇ ਨੇ। ਬਹੁਤ ਸਾਰੇ ਬੱਚੇ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ, ਜਿਵੇਂ ਗੁਰਦਿੱਤਾ ਤੁਸੀਂ ਦੇਖਦੇ ਹੋ ਵੀਲ ਚੇਅਰ ਤੇ ਬੈਠਾ, ਇਹ ਦੋ ਸਾਡੀਆਂ ਧੀਆਂ ਵੀਲ ਚੇਅਰ ਤੇ ਬੈਠੀਆਂ, ਤੇ ਇਦਾਂ ਹੀ ਕੋਮਲ ਵੀ ਵੀਲ ਚੇਅਰ ਤੇ ਸੀਗਾ, ਅਬ ਖੜਾ ਹੋਣਾ, ਅੱਜ ਤੁਰਨ ਲੱਗ ਗਿਆ, ਆਪਣੇ ਪੈਰਾਂ ਤੇ ਖੜਾ ਹੋ ਗਿਆ ਇਹਨਾਂ ਦੀ ਕੋਸ਼ਿਸ਼ਾਂ ਸਦਕਾ। ਸਾਡਾ ਸੁੱਖੂ, ਇਹ ਵੀ ਨਹੀਂ ਬੱਚਾ ਬਿਲਕੁਲ ਹੀ ਸਰੀਰ ਇਦਾਂ ਮੁੜਿਆ ਹੋਇਆ ਸੀਗਾ, ਅੱਜ ਐਕਟੀਵਿਟੀ ਕਰਨ ਲੱਗ ਗਿਆ, ਹੌਲੀ ਹੌਲੀ ਤੁਰਨ ਵੀ ਲੱਗ ਜਾਊਗਾ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਤੇ ਅਰਦਾਸਾਂ ਨਾਲ, ਅਸੀਸਾਂ ਦੇ ਨਾਲ। ਤੇ ਇਹ ਸਾਡੇ ਪਰਿਵਾਰ ਦੇ ਇਹਨਾਂ ਮੈਂਬਰਾਂ ਵਾਸਤੇ ਤੁਹਾਨੂੰ ਬੇਨਤੀ ਆ, ਅਰਦਾਸ ਵੀ ਕਰਿਓ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ, ਤੇ ਬੇਨਤੀ ਆ ਇਹਨਾਂ ਦੀ ਸਪੋਰਟ ਵੀ ਕਰਿਓ। ਅਸੀਂ ਜਿਹੜੇ ਸਾਡੇ ਸਪੈਸ਼ਲ ਚਾਈਲਡਸ ਨੇ ਉਹਨਾਂ ਵਾਸਤੇ ਸਕੂਲ ਬਣਾਇਆ, 3 ਕਲਾਸਾਂ ਹੀ ਬਣੀਆਂ ਹਜੇ ਤੱਕ ਸਾਤੋਂ। ਅਸੀਂ ਚਾਹੁੰਦੇ ਹਾਂ ਇਹਨਾਂ ਨੇ ਘੱਟੋ ਘੱਟ 3 ਕਲਾਸਾਂ ਹੋਰ ਬਣਨ ਤੇ ਨਾਲ ਇਹਨਾਂ ਵਾਸਤੇ ਸਪੈਸ਼ਲ ਵਾਸ਼ਰੂਮ ਬਣ ਜਾਣ ਉੱਥੇ, ਤੇ ਸਪੈਸ਼ਲੀ ਇੱਕ ਵਧੀਆ ਗਰਾਊਂਡ ਬਣ ਜੇ ਜਿੱਥੇ ਬੱਚਿਆਂ ਦੇ ਖੇਡਣ ਦਾ, ਇਹਨਾਂ ਦੇ ਮਨ ਨੂੰ ਖੁਸ਼ ਕਰਨ ਦਾ ਤਰੀਕੇ ਸਾਰੇ ਜਿਹੜੇ ਬੱਚਿਆਂ ਵਾਸਤੇ ਵਰਤੇ ਜਾਣ। ਤੇ ਉਹ ਹੌਲੀ ਹੌਲੀ ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਹੇ ਹਾਂ। ਜੇ ਕੋਈ ਭੈਣ ਭਰਾ ਸਪੋਰਟ ਕਰ ਸਕਦਾ ਤਾਂ ਉਹ ਵੀ ਜ਼ਰੂਰ ਕਰਿਓ। ਆਪਾਂ ਇਹਨਾਂ ਬੱਚਿਆਂ ਦਾ ਸਕੂਲ ਆ ਜਿਹੜਾ ਉਹ ਪੂਰਾ ਇੱਕ ਵਧੀਆ ਫੁੱਲ ਫਲੈਜ ਸਕੂਲ ਚਲਾ ਸਕੀਏ, ਬਣਾ ਸਕੀਏ। ਪਹਿਲਾਂ ਸਾਡੇ ਕੋਲੇ ਸਿਰਫ 2 ਹੀ ਟੀਚਰ ਸੀਗੇ, ਗੁਰਦੀਪ ਭੈਣ ਜੀ ਤੇ ਮਨਦੀਪ ਭੈਣ ਜੀ। ਹੁਣ ਸਾਡੇ ਕੋਲੇ 5 ਟੀਚਰ ਨੇ। ਟੀਚਰਾਂ ਦੇ ਆਉਣ ਨਾਲ ਵੀ ਸਾਨੂੰ ਬਹੁਤ ਸਪੋਰਟ ਮਿਲੀ ਹੈ। ਇਹ ਸਾਡੇ ਸੁਪਨਿਆਂ ਦੇ ਘਰ ਦੇ ਬੱਚੇ ਨੇ ਜਿਹੜੇ ਇੱਥੇ ਪਰਮਾਨੈਂਟ ਰਹਿੰਦੇ ਨੇ, ਤੇ ਇੰਨੇ ਕੀ ਬੱਚੇ ਸਾਡੇ ਕੋਲੇ ਉਹ ਵੀ ਨੇ ਜਿਹੜੇ ਘਰਾਂ ਤੋਂ ਆਉਂਦੇ ਨੇ ਫਿਜ਼ੀਓਥੈਰੇਪੀ ਵਾਸਤੇ, ਸਪੀਚ ਥੈਰੇਪੀ ਵਾਸਤੇ, ਬਿਹੇਵੀਅਰ ਥੈਰੇਪੀ ਵਾਸਤੇ। ਹਰ ਮਹੀਨੇ ਅਸੀਂ 10 ਕੁ ਬੱਚੇ ਜਿਹੜੇ ਸਿਲੈਕਟ ਕਰਦੇ ਹਾਂ ਕੈਂਪ ਦੇ ਵਿੱਚੋਂ, ਉਹਨਾਂ ਨੂੰ ਇੱਥੇ ਰੱਖ ਕੇ ਉਹਨਾਂ ਦੀਆਂ ਥੈਰੇਪੀਜ਼ ਵਗੈਰਾ ਕਰਾਉਂਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਸਾਡੀ ਕੋਸ਼ਿਸ਼ ਆ ਇਹ ਵੀ ਇਹ ਸਕੂਲ ਨੂੰ ਹੋਰ ਵੱਡਿਆਂ ਕੀਤਾ ਜਾਵੇ, ਕਿਉਂਕਿ ਬਹੁਤ ਲੋੜ ਆ ਉਹਨਾਂ ਬੱਚਿਆਂ ਨੂੰ ਜਿਹੜੇ ਸੁੱਖੂ ਵਰਗੇ ਬੱਚੇ ਘਰਾਂ ਦੇ ਵਿੱਚ ਪਏ ਨੇ, ਜਿਨ੍ਹਾਂ ਦੀ ਮਦਦ ਨਹੀਂ ਹੁੰਦੀ, ਜਾਂ ਆਰਤੀ ਵਰਗੇ ਜਾਂ ਇਹਨਾਂ ਪ੍ਰੀਤੀ ਵਰਗੇ ਬੱਚਿਆਂ ਨੂੰ ਮਾਂ-ਬਾਪ ਨੇ ਸਿਰਫ ਇਸ ਕਰਕੇ ਮੰਜੇ ਤੇ ਬਿਠਾਤਾ ਬਸ ਵੀ ਬਸ ਰੋਟੀ ਪਾਣੀ ਦੇਤਾ ਇੰਨਾ ਹੀ ਬਹੁਤ ਆ, ਦੁੱਧ ਪਾਣੀ ਦੇਤਾ ਬਹੁਤ ਆ। ਇਹਨਾਂ ਨੂੰ ਚੱਲਣ ਫਿਰਨ ਤੋਂ ਅਪਾਹਜ ਹੋ ਗਈਆਂ ਤਾਂ ਵੀ ਕੋਈ ਫਰਕ ਨਹੀਂ ਪਿਆ, ਤੇ ਅੱਜ ਇਹ ਬੱਚੀਆਂ ਦੁਬਾਰਾ ਫੇਰ ਚੱਲਣ ਜੋਗੀਆਂ ਹੋਣ ਜਾ ਰਹੀਆਂ ਵਾ। ਤੇ ਇੱਦਾਂ ਦੇ ਬੱਚੇ ਜਦੋਂ ਕਿਸੇ ਦੇ ਘਰ 'ਚ ਜਨਮ ਲੈਂਦੇ ਆ ਤਾਂ ਮਾਂ-ਬਾਪ ਉਸ ਤਰੀਕੇ ਨਾਲ ਉਹਨਾਂ ਦੀ ਪਰਵਰਿਸ਼ ਨਹੀਂ ਕਰਦੇ, ਬਹੁਤ ਘੱਟ ਕਰਦੇ ਨੇ। ਐ ਨਹੀਂ ਵੀ ਕਰਦੇ ਨਹੀਂ, ਬਹੁਤ ਇੱਦਾਂ ਦੇ ਵੀ ਨੇ ਜਿਹੜੇ ਫੁੱਲਾਂ ਵਾਂਗੂ ਰੱਖਦੇ ਨੇ ਇੱਦਾਂ ਦੇ ਬੱਚਿਆਂ ਨੂੰ, ਪਰ ਬਹੁਤ ਘੱਟ ਨੇ ਜਿਹੜੇ ਧਿਆਨ ਦਿੰਦੇ ਨੇ। ਹੁਣ ਜਿਵੇਂ ਇਹ ਬੱਚੀ ਆ ਸਾਡੇ ਕੋਲੇ, ਇਹ ਪ੍ਰਭਜੋਤ ਕੌਰ ਆ ਬੱਚੀ ਦਾ ਨਾਂ। ਮਾਂ ਛੱਡ ਕੇ ਚਲੇ ਗਈ, ਪਿਓ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਮੰਜੇ ਤੇ ਪੈ ਗਿਆ।
ਤੇ ਇਹ ਬੱਚੀ ਘਰ 'ਚ ਕਿੱਦਾਂ ਟਾਈਮ ਕੱਢਦੀ ਸੀਗੀ, ਇਹ ਬਿਆਨ ਨਹੀਂ ਕੀਤਾ ਜਾ ਸਕਦਾ। ਹੁਣ ਪਿਓ ਹਸਪਤਾਲ 'ਚ ਦਾਖਲ ਆ, ਉਹ ਵੀ ਮੰਜੇ ਤੇ ਪਿਆ, ਸਾਰੀ ਉਮਰ ਚੱਲ ਹੀ ਨਹੀਂ ਸਕਦਾ ਉਹ ਵਿਚਾਰਾ, ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈ ਇਹਦੀ। ਤੇ ਇਹ ਧੀ ਉੱਥੇ ਕਿਹੜੇ ਹਾਲਾਤਾਂ 'ਚ ਸੀ, ਅੱਜ ਇੱਥੇ ਸੁਪਨਿਆਂ ਦੇ ਘਰ ਆ ਗਈ। ਇਹਦੀ ਕੇਅਰ ਹੁੰਦੀ ਆ, ਸਾਡੀਆਂ ਭੈਣਾਂ ਸਾਰਾ ਦਿਨ ਇਹਨਾਂ ਦੀ ਸਾਂਭ ਸੰਭਾਲ ਕਰਦੀਆਂ। ਤੇ ਸਾਡੀ ਕੋਸ਼ਿਸ਼ ਆ ਆਉਣ ਵਾਲੇ ਸਮੇਂ 'ਚ ਜਿਹੜੇ ਇਸ ਤਰ੍ਹਾਂ ਦੇ ਬੱਚੇ ਨੇ ਡਿਸੇਬਲ, ਜਿਹੜੇ ਘਰਾਂ ਦੇ ਵਿੱਚ ਇੱਕ ਘਰ ਦੇ ਫਾਲਤੂ ਸਮਾਨ ਵਾਂਗ ਇੱਕ ਕੋਨੇ ਤੇ ਪਏ ਰਹਿੰਦੇ ਆ, ਅਸੀਂ ਚਾਹੁੰਦੇ ਆ ਉਹਨਾਂ ਨੂੰ ਅਸੀਂ ਇੱਥੇ ਲਿਆ ਕੇ ਉਹਨਾਂ ਦੀ ਪਹਿਲਾਂ ਤਾਂ ਪੜ੍ਹਾਈ ਲਿਖਾਈ ਦਾ ਕੰਮ ਸ਼ੁਰੂ ਕਰੀਏ, ਸਕੂਲ ਦੇ ਵਿੱਚ ਵਧੀਆ ਕਲਾਸਾਂ ਹੋਣ, ਵੱਡਾ ਸਕੂਲ ਬਣ ਜਾਵੇ ਇੱਥੇ। ਤੇ ਨਾਲ ਦੀ ਨਾਲ ਅਸੀਂ ਚਾਹੁੰਦੇ ਹਾਂ ਹੋਸਟਲ ਵੀ ਬਣ ਜਾਵੇ ਡਿਸੇਬਲ ਬੱਚਿਆਂ ਵਾਸਤੇ, ਹੋਸਟਲ ਹੋਵੇ, ਉਹਨਾਂ ਨੂੰ ਇੱਥੇ ਰੱਖੀਏ ਅਸੀਂ 6 ਮਹੀਨੇ ਸਾਲ ਦੀ ਉਹਨਾਂ ਦੀ ਪੜ੍ਹਾਈ ਕਰਾਈਏ, ਉਹ ਬਰੇਲ ਪੜ੍ਹਨ ਜਿਹੜੇ ਬਲਾਈਂਡ ਨੇ, ਜਿਹੜੇ ਡਿਸੇਬਲ ਬੱਚੇ ਨੇ ਉਹਨਾਂ ਨੂੰ ਵੀ ਜਿੰਨੀ ਪੜ੍ਹਾਈ ਕਰਾ ਸਕਦੇ ਆ ਉਹਦੀ ਐਕਟੀਵਿਟੀਜ਼ ਕਰਾਈ। ਗੁੰਗੇ ਬੋਲੇ ਬੱਚੇ ਆ, ਉਹਨਾਂ ਨੂੰ ਸਾਈਨ ਲੈਂਗੁਏਜ ਦੇ ਨਾਲ ਜੋੜਿਆ ਜਾਵੇ ਤਾਂ ਜੋ ਉਹ ਵੀ ਬੱਚੇ ਆਪਣੇ ਜੀਵਨ ਦੇ ਵਿੱਚ ਆਪਣੇ ਪੈਰਾਂ ਤੇ ਖੜੇ ਹੋ ਸਕਣ। ਇਹ ਸਾਡਾ ਸੁਪਨਾ, ਸਾਡੇ ਸੁਪਨਿਆਂ ਦੇ ਘਰ ਦਾ ਇੱਕ ਦਿਨ ਮਹਾਰਾਜ ਜ਼ਰੂਰ ਪੂਰਾ ਕਰਨਗੇ ਸੱਚੇ ਪਾਤਸ਼ਾਹ। ਸਾਡਾ ਇਹ ਛੋਟਾ ਜਿਹਾ ਕਦਮ ਆ, ਸਾਡੀ ਇਹ ਛੋਟੀ ਜਿਹੀ ਪਹਿਲ ਆ ਜਿਹੜੀ ਇਹਨਾਂ ਬੱਚਿਆਂ ਲਈ ਇੱਕ ਦਿਨ ਇਹ ਜ਼ਰੂਰ ਰੰਗ ਲੈ ਕੇ ਆਊਗੀ। ਤੇ ਤੁਸੀਂ ਵੀ ਕਰਿਓ ਅਰਦਾਸ ਸਾਡੇ ਇਹਨਾਂ ਫੁਲਵਾੜੀ ਦੇ ਫੁੱਲਾਂ ਵਾਸਤੇ, ਜਿਨ੍ਹਾਂ ਦੀ ਮਹਿਕ ਆ ਜਿਹੜੀ ਉਹ ਪੂਰੀ ਦੁਨੀਆ 'ਚ ਬਿਖਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਲੱਗੀ ਆ ਗਈ, ਲੱਗੀ ਆ ਗਈ, ਲੱਗੀ ਆ ਗਈ। ਓਏ ਸਾਡਾ ਰਾਜਕੁਮਾਰ ਆ ਗਿਆ, ਰਾਜਕੁਮਾਰ। ਓਏ ਮਨੋਜ ਆ ਗਿਆ, ਮਨੋਜ ਆ ਗਿਆ, ਮਨੋਜ ਆ ਗਿਆ। ਓਏ ਸਾਡਾ ਰਵੀ ਆ ਗਿਆ, ਰਵੀ ਆ ਗਿਆ, ਰਵੀ ਆ ਗਿਆ। ਓਏ ਸਾਡਾ ਲਾਲੂ ਆ ਗਿਆ, ਲਾਲੂ ਆ ਗਿਆ। ਓਏ ਸਾਡਾ ਰੱਬਦੀਪ ਆ ਗਿਆ, ਰੱਬਦੀਪ ਆ ਗਿਆ। ਓਏ ਸਾਡਾ ਰਾਜਕੁਮਾਰ ਆ ਗਿਆ, ਰਾਜਕੁਮਾਰ ਆ ਗਿਆ। ਓਏ ਸਾਡਾ ਵੀ ਆ ਗਿਆ ਰਾਮ ਬੱਲੂ ਰਾਮ। ਹਾਂ ਪਿਆਰੇ, ਰੋਟੀ ਖਾਣੀ ਹੈ, ਮੈਂ ਵੀ ਖਾਣੀ ਹੈ ਰੋਟੀ, ਸਾਰੇ ਜਾਣੇ ਖਾਵਾਂਗੇ। ਹਾਂ ਜੀ ਭਈਆ, ਦੇਵਾ ਆ ਗਿਆ, ਦੇਵਾ ਆ ਗਿਆ, ਦੇਵਾ ਆ ਗਿਆ। ਦੇਵਾ ਰੇ ਦੇਵਾ ਰੇ ਦੇਵਾ ਰੇ ਦੇਵਾ। ਹਾਂ ਚਲੋ ਚਲੋ ਚਲੇ ਚਲੋ ਚਲੇ। ਓਏ ਆ ਗਿਆ ਸਾਡਾ ਫੌਜੀ, ਫੌਜੀ ਆ ਗਿਆ। ਉਹ ਗੁਰਦਿੱਤਾ ਵੀ ਆ ਗਿਆ ਸਾਡਾ ਗੁਰਦਿੱਤਾ। ਹਾਂ ਵੀ ਪੀਤਿਆ, ਸ਼ਾਬਾਸ਼ ਸ਼ਾਬਾਸ਼। ਹਾਂ ਵੀ ਆਓ। ਹਾਂ ਕਿਵੇਂ ਆ? ਠੀਕ ਆ ਤੂੰ? ਹੁਣ ਤੁਰਨ ਲੱਗ ਗਈ ਤੂੰ? ਇਹ ਬੱਚੀ ਬਿਲਕੁਲ ਤੁਰ ਨਹੀਂ ਸਕਦੀ ਸੀ, ਮੰਜੇ ਤੇ ਬੈਠੀ ਏਦਾਂ ਏਦਾਂ ਕਰੀ ਜਾਂਦੀ ਸੀ ਬਸ। ਧੁੱਪੇ ਇਕੱਲੀ ਨੂੰ ਛੱਡ ਕੇ ਚਲੇ ਜਾਂਦੇ ਸੀ ਇਹਦੇ ਭੂਆ ਜੀ। ਤੇ ਹੁਣ ਅੱਜ ਇਹ ਬੱਚੀ ਆਪਣੇ ਪੈਰਾਂ ਤੇ ਖੜੀ ਆ ਤੇ ਇਹ ਸਾਡੇ ਟੀਚਰ ਸਾਹਿਬਾਨਾਂ ਦੀ ਸਾਰਿਆਂ ਦੀ ਕੋਸ਼ਿਸ਼ ਤੇ ਮਿਹਨਤ ਸਦਕਾ ਅੱਜ ਇਹ ਬੱਚੀ ਆਪਣੇ ਯੋਗ ਹੋ ਚੱਲੀ ਆ। ਆਉਣ ਵਾਲੇ ਸਮੇਂ 'ਚ ਇਹ ਬੱਚੀ ਇੰਡੀਪੈਂਡੈਂਟ ਹੋ ਕੇ ਆਪਣਾ ਜੀਵਨ ਬਤੀਤ ਕਰ ਸਕੂਗੀ, ਇਹ ਸਾਡੀ ਕੋਸ਼ਿਸ਼ ਹੈ ਛੋਟੀ ਜੀ।
ਇੱਧਰ ਦੇਵੇ ਹੁਣੀ ਰਾਜ ਲੱਗੇ ਹੋਏ ਨੇ। ਇਹ ਪਜ਼ਲ ਐਕਟੀਵਿਟੀਜ਼ ਨੇ, ਬ੍ਰੇਨ ਨੂੰ ਵਧਾਉਣ ਵਾਲੀਆਂ, ਦਿਮਾਗ ਨੂੰ ਤੇਜ਼ ਕਰਨ ਵਾਲੀਆਂ ਐਕਸਰਸਾਈਜ਼ਾਂ ਨੇ। ਹਾਂ ਪੀਤੇ, ਕੀ ਹਾਲ ਨੇ ਤੇਰੇ? ਇਹ ਬੱਚੀ ਨੂੰ ਬਲਾਈਂਡ ਆ ਜੀ, ਦਿਖਦਾ ਨਹੀਂਗਾ। ਮਾਂ ਬਾਪ ਨੇ ਵੀ ਛੱਡਤਾ, ਭੂਆ ਸਾਂਭਦੀ ਸੀ, ਭੂਆ ਨੇ ਵੀ ਛੱਡਤਾ। ਭੂਆ ਕਹਿੰਦੀ ਮੈਂ ਕਿਉਂ ਸਾਂਭਾਂ, ਮਾਂ ਪਿਓ ਛੱਡ ਕੇ ਚਲਾ ਗਿਆ, ਮਾਂ ਨੇ ਅੱਗੇ ਆਪਦੇ ਜੀਵਨ ਨੂੰ ਅੱਗੇ ਵਧਾ ਲਿਆ। ਪਰ ਸਾਡੀ ਇਹ ਧੀ ਰਾਣੀ ਪ੍ਰੀਤੀ ਹੈ ਨਾ ਪ੍ਰੀਤਿਆ? ਹਾਂ ਪ੍ਰੀਤੇ, ਹਾਂ ਕਿਵੇਂ? ਚੰਗਾ ਚੰਗਾ ਚੰਗਾ, ਨਹੀਂ ਕਹਿੰਦਾ ਕੁਛ, ਮੈਂ ਕੁਛ ਨਹੀਂ ਕਹਿੰਦਾ ਤੈਨੂੰ। Very good.
ਆ ਕਿਹੜੀ ਸਬਜ਼ੀ ਹੈ? ਆ ਕਿਹੜਾ ਫਰੂਟ ਹੈ? ਪਾਈਨਐਪਲ।
ਪਾਈਨਐਪਲ। ਆਸ਼ੀਸ਼ ਤਾਂ ਬਹੁਤ ਜ਼ਿਆਦਾ ਸਿੱਖ ਗਿਆ।
ਕਿਹੜਾ ਫਰੂਟ ਹੈ?
Maybe.
ਹਾਂ ਬਹੁਤ, ਹਾਂ ਤੂੰ ਵੀ ਸਿੱਖ ਗਿਆ।
Maybe.
ਦੱਸਿਆ ਸੀ।
ਦੇਖੋ ਜੀ ਬੱਚੇ ਮੰਨ ਲਓ ਇੰਗਲਿਸ਼ ਦੇ ਵਿੱਚ ਫਰੂਟਾਂ ਦੇ ਨਾਮ, ਵੈਜੀਟੇਬਲਸ ਦੇ ਨੇਮ ਦੱਸਣ ਲੱਗ ਗਏ। ਇੱਧਰ ਸਾਡੇ ਦੇਵਾ ਹੁਣੀ ਦੇਖੋ ਕਲਰ ਦੀ ਪਹਿਚਾਣ ਹੈ ਨਾ, ਇੱਦਾਂ ਦੀਆਂ ਪਜ਼ਲਸ ਨੂੰ ਬਣਾਉਣਾ ਜੋੜਨਾ ਸਿੱਖ ਗਏ ਨੇ। ਇਹ ਬੱਚੇ ਬਿਲਕੁਲ ਹੀ ਕੋਈ ਐਕਟੀਵਿਟੀ ਨਹੀਂ ਕਰ ਸਕਦੇ ਸੀ, ਕੋਈ ਪਹਿਚਾਣ ਨਹੀਂ ਸੀ ਰੰਗਾਂ ਦੀ, ਫਰੂਟਾਂ ਦੀ। ਹੁਣ ਸਾਰੇ ਤਰ੍ਹਾਂ ਦੀ ਪਹਿਚਾਣ ਹੋ ਗਈ ਇਹਨਾਂ ਨੂੰ। ਰਾਜਕੁਮਾਰ ਸਾਡਾ ਦੇਖੋ ਹੁਣ ਸੁਣਾਊਗਾ ਤੁਹਾਨੂੰ
ਚਲ ਕਾਊਂਟਿੰਗ ਸਾਰੀ ਸੁਣਾ।
ਕਾਊਂਟਿੰਗ ਸੁਣਾ ਦੇ ਰਾਜਕੁਮਾਰ।
ਹਾਂਜੀ।
1, 2, 3, 4,
1 2 4
5, 6, 7,
8
ਅੱਗੋਂ ਅੱਗੋਂ 8।
8, 9, 10, 11,
10 11
12,
12
13,
13 13 ਤੋਂ ਬਾਅਦ ਆ
40, 50, 60, 70,
Very good.
80, 90,
Oh very good. 90 ਤੋਂ ਬਾਅਦ,
19 ਤੋਂ ਬਾਅਦ ਦੇਖੋ ਕੀ ਹੈ?
90 ਤੋਂ ਬਾਅਦ ਆ ਕੀ ਆ?
21.
20, ਕੱਲਾ 20 ਆ।
ਨੋ 20।
ਆਹ
Apple, umbrella, van,
U for, V for vase,
base.
red,
W for, W for
boat,
photo ਦੇਖੋ ਕਾਹਦੀ ਹੈ?
ਕਾਹਦੀ ਫੋਟੋ ਧਿਆਨ।
watermelon,
watermelon, X for, X for ਨਹੀਂ ਨਹੀਂ ਨਹੀਂ, ਆ ਕੀ ਲਿਖਿਆ?
X-ray, X-ray, Phone.
G for Zip.
Anjeer. Zip.
Very good, ਤਾੜੀਆਂ।
ਸੇਵਾ ਮਤਲਬ।
ਲੈ ਵੀ ਸਾਡਾ ਕੋਮਲ ਲੱਗਿਆ ਪਿਆ ਵੀ।
ਕੋਮਲ ਡਾਟਸ ਨਾਲ ਦਾ ਨਾ A to Z ਸਾਰੇ ਲਿਖ ਦਿੰਦਾ। ਗ੍ਰਿਪ ਦੇਖੋ, ਹੱਥ ਦੀ ਗ੍ਰਿਪ ਆ ਗਈ ਇਹਦੀ ਹੁਣ। ਪਹਿਲਾਂ ਤਾਂ ਇਹ ਤੋਂ ਬਿਲਕੁਲ ਪੜਿਆ ਵੀ ਨਹੀਂ ਸੀ ਜਾਂਦਾ ਕੁਛ।
ਬਹੁਤ ਵਧੀਆ ਕੋਮਲ, ਬਹੁਤ ਸੋਹਣਾ, ਬਹੁਤ ਸੋਹਣਾ। ਉਹ ਮੈਂ ਨਹੀਂ, ਉਹ ਠੀਕ।
ਹਾਏ।
ਮੰਮੀ, ਪਾਪਾ।
ਹਾਏ।
Very good Komal. Komal ਦੀ ਮੰਮੀ ਦੇਖ ਰਹੀ ਹੈ ਸਭ ਬੈਠੀ ਉੱਪਰ ਵੀ ਮੇਰਾ ਪੁੱਤ ਪੜ੍ਹਨ ਲੱਗ ਗਿਆ ਹੁਣ।